ਪੰਡੋਰੀ ਕੀ ਮੁਸ਼ਕਿਲ ਆ ਰਹੀ?
ਹਾਂਜੀ, ਸਰ, ਸਾਡੇ ਵੀ ਇਹ ਦਿੱਕਤ ਆ ਰਹੀ ਹੈ, ਪੰਡੋਰੀ ਦੀਆਂ ਵੋਟਾਂ ਸਾਡੇ ਨਾਲ ਜੋੜਤੀਆਂ ਵਾ।
ਹਾਂ,
ਜਿਹੜੇ ਸਾਡੀ ਪੱਕੇ ਮੈਂਬਰ ਵੀਹ ਸਾਲ ਤੋਂ ਬਣਦੇ ਆਉਂਦੇ ਆ, ਉਹਨਾਂ ਨੂੰ ਚਾਰ ਨੰਬਰ ਚੋਂ ਇੱਕ 'ਚ ਕਰਤਾ ਵਾ ਕਿ ਉਹ ਇਲੈਕਸ਼ਨ ਨਾ ਲੜ ਸਕਣ। ਸਾਡੇ ਨਾਲ ਵੀ ਇਹੀ ਦਿੱਕਤ ਆਉਣ ਡਈ।
ਕਾਰਨ ਕੀ ਮੰਨਦੇ ਹੋ?
ਉਹਨਾਂ ਨੂੰ ਪਤਾ ਵਾ ਕਿ ਅਸੀਂ ਇਲੈਕਸ਼ਨ ਪਾਰਟੀਬਾਜੀ।
ਪਾਰਟੀਬਾਜੀ ਦੇ ਆਧਾਰ ਤੇ ਕੀਤਾ ਜੀ। ਤੁਹਾਡੀ ਹੁਣ ਕੀ ਮੰਗ ਹੈ ਜੀ?
ਸਾਡੀ ਵੀ ਇਹੀ ਹੈ ਕਿ ਸਾਡੀਆਂ ਵੋਟਾਂ ਸਹੀ ਕੀਤੀਆਂ ਜਾਣ। ਸਾਡੀ ਸਾਰੀ ਵੋਟ, ਇੱਕ ਪਰਿਵਾਰ ਦੀ ਵੋਟ ਜਿਹੜੀ ਆ, ਤਿੰਨ ਤਿੰਨ ਵਾਰਡ 'ਚ ਵੰਡ ਦਿੱਤੀ ਗਈ।
ਵੰਡਤਾ ਵੋਟਾਂ ਨੂੰ ਕੀ ਕਾਰਨ ਕੀ ਨਜ਼ਰ ਆ ਰਿਹਾ?
ਹਾਂਜੀ। ਕਾਰਨ ਇਹੀ ਹੈ ਕਿ ਉਹਨਾਂ ਨੂੰ ਪਤਾ ਇਹਨਾਂ ਨੇ ਮੈਂਬਰ ਖਿਲਾਰਨੇ, ਇਹਨਾਂ ਦੇ ਜਿੱਤਦੇ ਆ, ਉਹਨਾਂ ਸਾਰੀਆਂ ਵੋਟਾਂ ਹੀ ਪਾੜਤੀਆਂ ਸਾਡੀਆਂ। ਕਈਆਂ ਦੀਆਂ ਕੱਟ ਹੀ, ਹਾਂਜੀ, ਕਈਆਂ ਨੂੰ ਕੱਟ ਹੀ ਦਿੱਤਾ ਪਿੰਡ ਦੇ ਵਿੱਚੋਂ ਵੀ ਹੈਗੇ ਹੀ ਨਹੀਂ ਹੈ।
ਮਤਲਬ ਹਾਰ ਨੂੰ ਵੇਖ ਕੇ ਕੀਤਾ ਜਾ ਰਿਹਾ ਹੈ।
ਪਿੰਡ ਮਹਿਮਾ ਪੰਡੋਰੀ, ਬਲਾਕ ਵੇਰਕਾ।
ਜੀ।
ਸਾਡੀਆਂ ਨਾ ਲਿਸਟਾਂ ਦੇ ਵਿੱਚ ਬਹੁਤ ਪ੍ਰੋਬਲਮ ਆ ਰਹੀ।
ਹਾਂ,
ਉਹਦੇ ਵਿੱਚ ਸਰ ਇੱਕ ਨੰਬਰ ਤੋਂ ਆਪਣਾ ਚਾਰ ਨੰਬਰ ਤੋਂ ਲੈ ਕੇ ਇੱਕ ਵਾਰਡ ਤੱਕ ਜਿਹੜੀ ਆ, ਚਾਰ ਵਾਲੀ ਇੱਕ 'ਚ ਕਰ ਦਿੱਤੀ ਆ ਅਤੇ ਇੱਕ ਵਾਲੀ ਤਿੰਨ 'ਚ ਕਰ ਦਿੱਤੀ ਆ, ਅਤੇ ਉਹਦੇ ਵਿੱਚ ਕਾਫੀ ਘਪਲਾ ਹੋਇਆ।
ਪਰ ਇਸ ਤਰ੍ਹਾਂ ਦੀ ਇਸ ਘਪਲੇ ਨਾਲ ਫਰਕ ਕੀ ਪੈਣਾ ਹੈ?
ਫਰਕ ਇਹਨਾਂ ਨੂੰ ਇਹ ਹੈ ਕਿ ਜ਼ਿਆਦਾਤਰ ਸਾਡੇ ਨਾਲ ਝਾੜੂ ਦਾ ਜ਼ੋਰ ਹੈ, ਝਾੜੂ ਵਾਲੇ ਨੇ ਸਾਡੀਆਂ ਜਿਹੜੀਆਂ ਵੋਟਾਂ ਇੱਧਰ ਉੱਧਰ ਕਰਾ ਤੀਆਂ ਵਾ। ਅਸੀਂ ਜਿਹੜੀ ਸੋਧ ਕੀਤੀ ਸੀ ਲਿਸਟ, ਉਹਦੀਆਂ ਸਾਡੇ ਕੋਲ ਫੋਟੋ ਕਾਪੀਆਂ ਵੀ ਹੈਗੀਆਂ ਵਾ, ਪਰ ਉਹਦੇ ਵਿੱਚ ਜਿਹੜੇ ਵਿਆਹੇ ਗਏ ਜਾਂ ਮਰ ਗਏ ਆ, ਉਹ ਜਿਹੜੀ ਹੁਣ ਲਿਸਟ ਜਾਰੀ ਕੀਤੀ ਉਹਦੇ ਵਿੱਚ ਸਾਰਿਆਂ ਦੀਆਂ ਵੋਟਾਂ ਆਈਆਂ ਵਾ, ਅਤੇ ਜਿਹੜੀ ਅਸੀਂ ਲਿਸਟ ਦਿੱਤੀ ਆ ਉਹਦੇ ਵਿੱਚ ਉਹ ਵੋਟ ਹੀ ਨਹੀਂ ਆਈ ਸਾਡੀ ਕੋਈ ਵੀ।
ਸਾਰੀ ਟਿੱਕ ਮਾਰ ਆਈ।
ਜਿਹੜੀ ਸੋਧ ਵਾਲਿਆ ਉਹਦੇ ਵਿੱਚ ਉਹ ਆਈ ਨਹੀਂ ਵੀ ਜਿਹੜੇ ਕੱਟੇ ਗਏ ਆ ਜਾਂ ਵਿਆਹੇ ਗਏ ਆ ਜਾਂ ਜਿਨ੍ਹਾਂ ਦੀ ਡੈਥ ਹੋ ਗਈ ਆ, ਉਹ ਫਿਰ ਦੁਬਾਰੇ ਉਸੇ ਰਿਪੀਟ ਕਰ ਦਿੱਤੇ ਉਹਨਾਂ ਨੇ।
ਦੇਖੋ, ਪੰਚਾਇਤੀ ਚੋਣਾਂ ਨੂੰ ਬਿਲਕੁਲ ਬਹੁਤ ਘੱਟ ਸਮਾਂ ਮਿਲਿਆ ਆ ਔਰ ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਜਿਹੜੇ ਸਮਾਂ ਦਿੱਤਾ ਆ ਉਹਦੇ ਅਨੁਸਾਰ ਲੋਕ ਆਪਣੇ ਨਿਊ ਡਿਊ ਸਰਟੀਫਿਕੇਟ ਐਨਓਸੀ ਲੈਣ ਵਾਸਤੇ ਇੱਥੇ ਆ ਰਹੇ ਨੇ, ਚੁੱਲ੍ਹਾ ਟੈਕਸ ਦੀਆਂ ਰਸੀਦਾਂ ਲੈਣ ਵਾਸਤੇ ਇੱਥੇ ਆ ਰਹੇ ਨੇ, ਤੇ ਜਿਨ੍ਹਾਂ ਦੀ ਜ਼ਿੰਮੇਵਾਰੀ ਇਲੈਕਸ਼ਨ ਕਮਿਸ਼ਨ ਨੇ ਲਾਈ ਹੈ ਉਹ ਲੋਕ ਸੀਟਾਂ ਤੋਂ ਗੈਰ ਹਾਜ਼ਰ ਨੇ।
ਹੂੰ ਹੂੰ
ਅੱਜ ਕਿਉਂਕਿ ਮੈਂ ਆਫਿਸ ਬੈਠਾ, ਮੈਨੂੰ ਸਵੇਰ ਤੋਂ ਕੱਲਾ ਕੱਲਾ ਫੋਨ, ਹੁਣ ਕਿੰਨੇ ਕੁ ਦੇ ਫੋਨ ਕਰੀਏ ਬਾਰ-ਬਾਰ, ਸਾਡੇ ਵੀ ਫੋਨ ਨਹੀਂ ਚੱਕਦੇ।
ਹੂੰ ਤੁਸੀਂ ਕਈ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਹੈ, ਤੁਸੀਂ ਧਰਨੇ ਲਗਾਉਣ ਬਾਰੇ ਵੀ ਕਿਹਾ ਕਿ ਜਦੋਂ ਤੱਕ ਲੋਕਾਂ ਦੀ ਮੁਸ਼ਕਲਾਂ ਨਹੀਂ ਹੱਲ ਹੋਣਗੀਆਂ ਜਾਂ ਫਿਰ ਕੁਰਸੀਆਂ ਤੇ ਨਹੀਂ ਬਹੋਗੇ, ਕਿਉਂਕਿ ਟਾਈਮ ਥੋੜ੍ਹਾ ਹੈ ਤੇ ਅਧਿਕਾਰੀ ਵੀ ਕੁਰਸੀਆਂ ਤੇ ਨਹੀਂ ਬੈਠੇ।
ਬਿਲਕੁਲ, ਮੈਂ ਬੀਡੀਓ ਸਾਹਿਬ, ਮੈਡਮ ਬੀਡੀਓ ਨੇ, ਮੈਂ ਉਹਨਾਂ ਨਾਲ ਮਿਲ ਕੇ ਗੱਲ ਕੀਤੀ ਹੈ। ਮੈਂ ਕਿਹਾ ਜੀ ਤੁਸੀਂ ਅੰਦਰ ਬੈਠੇ, ਲੋਕ ਬਾਹਰ ਬੈਠੇ ਨੇ, ਮਤਲਬ ਉਸੇ ਆਫਿਸ 'ਚ ਤੁਸੀਂ ਰੈਸਟ ਰੂਮ 'ਚ ਆਰਾਮ ਨਾਲ ਬੈਠੇ ਜੇ। ਉੱਥੇ ਲੋਕ ਕਹਿ ਰਹੇ ਜੀ ਦੋ ਘੰਟੇ ਤੇ ਅਸੀਂ ਮੈਡਮ ਦੀ ਵੇਟ ਕਰ ਰਹੇ, ਮੈਡਮ ਅੰਦਰ ਬੈਠੇ। ਉਹ ਕਹਿੰਦੇ ਜੀ ਮੈਂ ਫੋਨ ਤੇ ਕਿਸੇ ਨਾਲ ਕੋਈ ਆਫੀਸ਼ੀਅਲੀ ਕੋਈ ਫੋਨ ਸੀ, ਪਰ ਦੋ ਦੋ ਘੰਟੇ ਤੇ ਨਹੀਂ ਨਾ ਇਹ ਗੱਲਾਂ ਹੈਗੀਆਂ। ਫਿਰ ਸੈਕਟਰੀ ਕੋਈ ਸੀਟ ਤੇ ਨਹੀਂਗਾ। ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਕਿ ਜਿੰਨਾ ਚਿਰ ਸੈਕਟਰੀ ਸੀਟਾਂ ਤੇ ਨਹੀਂ ਆਉਂਦੇ ਤੁਹਾਡਾ ਕੰਮ ਠੀਕ ਨਹੀਂ ਚੱਲਦਾ। ਮੈਂ ਸਾਰੇ ਬਲਾਕਾਂ 'ਚ ਚੱਕਰ ਮਾਰੂੰਗਾ। ਕਿਸੇ ਬਲਾਕ ਦੇ ਵਿੱਚ ਬੰਦੇ ਦੋ ਦਿਨ ਕੱਲ੍ਹ ਵੀ ਗੈਰ ਹਾਜ਼ਰ ਨਹੀਂ ਕੋਈ ਹੋਣਾ ਚਾਹੀਦਾ, ਕੋਈ ਅੱਜ ਗੈਰ ਹਾਜ਼ਰ ਨਹੀਂ ਹੋਣਾ ਚਾਹੀਦਾ। ਲੋਕ ਤੰਤਰ ਨੂੰ ਬਹਾਲ ਕਰਨ ਵਾਸਤੇ ਇਹ ਇਲੈਕਸ਼ਨ ਹੋ ਰਹੀ ਹੈ ਔਰ ਸਭ ਤੋਂ ਜਿਹੜੀ ਕਹਿੰਦੇ ਕਿ ਪ੍ਰਮੁੱਖ ਇਲੈਕਸ਼ਨ ਹੈ ਸਰਪੰਚ ਦੀ ਹੋਈ, ਮੈਂਬਰ ਪੰਚਾਇਤ ਦੀ ਹੋਈ, ਸਭ ਤੋਂ ਛੋਟੀ ਇਲੈਕਸ਼ਨ ਹੈ ਲੋਕਤੰਤਰ ਦੇ ਵਿੱਚ, ਇਹਦਾ ਪ੍ਰਭਾਵ ਸਭ ਤੋਂ ਵੱਡਾ ਆ।
ਕਿ ਜੇ ਲੋਕਤੰਤਰ ਇੱਥੇ ਠੀਕ ਹੈ, ਇਹਦਾ ਮਤਲਬ ਸਾਰਾ ਕੁਝ ਠੀਕ ਹੈ।
ਕੀ ਲੱਗਦਾ ਪਾਰਦਰਸ਼ਤਾ ਰਹੇਗੀ ਚੋਣਾਂ ਦੇ ਵਿੱਚ?
ਮੈਨੂੰ ਨਹੀਂ ਲੱਗਦਾ। ਆ ਤੁਹਾਡੇ ਸਾਹਮਣੇ ਪਾਰਦਰਸ਼ਤਾ ਹੈ। ਇੱਥੇ ਤੇ ਸਵੇਰੇ ਦਸ ਵਜੇ ਦਾ ਟਾਈਮ ਸੀ, ਨੌ ਵਜੇ ਬੰਦੇ ਹਾਜ਼ਰ ਹੋਣੇ ਚਾਹੀਦੇ, ਸੈਕਟਰੀ ਬਹਿੰਦੇ, ਦੱਸੋ ਜੀ ਕਿਹੜੇ ਕਿਹੜੀ ਚੀਜ਼ ਚਾਹੀਦੀ ਹੈ। ਹਾਂ, ਜਿਹੜੀ ਕੋਈ ਚੀਜ਼ ਤੁਹਾਡੇ ਦਾਇਰੇ 'ਚ ਨਹੀਂ ਹੈਗੀ, ਤੁਸੀਂ ਲੈ ਕੇ ਨੋਟਿਸ ਤੇ ਲਾਓ ਤਾਂ ਕਿ ਸਾਨੂੰ ਰਿਟਰਨ ਤੁਹਾਡਾ ਮਿਲੇ ਵੀ ਆਹ ਚੀਜ਼ਾਂ ਅਸੀਂ ਵੋਟਾਂ ਨਹੀਂ ਬਣਾਉਣੀਆਂ ਜੀ, ਅਸੀਂ ਆਹ ਨਹੀਂ ਕਰਨਾ ਜੀ, ਲਾ ਦਿਓ ਲਿਖ ਕੇ ਤਾਂ ਕਿ ਲੋਕ ਪੜ੍ਹ ਲੈਣ।
ਹੂੰ ਹੂੰ ਹੂੰ
ਜੇ ਲੋਕਾਂ ਨੂੰ ਲੱਗੂਗਾ ਸਾਡੇ ਅਧਿਕਾਰਾਂ ਦੇ ਕੋਈ ਤੁਸੀਂ ਗਲਤ ਕੀਤਾ ਹੈ, ਸਾਨੂੰ ਰਾਈਟ ਨਹੀਂ ਮਿਲ ਰਹੇ, ਲੋਕ ਜਾ ਕੇ ਆਪੇ ਕੋਰਟ 'ਚੋਂ ਸਹਾਰਾ ਲੈ ਲੈਣਗੇ।
ਹੂੰ
ਤੇ ਜੇ ਤੁਸੀਂ ਸਹੀ ਹੋਵੋਗੇ ਤੇ ਲੋਕ ਆਪੇ ਵਾਪਸ ਮੁੜ ਜਾਣਗੇ, ਜੇ ਲੋਕ ਗਲਤ ਹੋਣਗੇ।
ਔਜਲਾ ਸਾਹਿਬ, ਵੋਟ ਵੋਟਾਂ ਵੀ ਵੱਡੀ ਗਿਣਤੀ 'ਚ ਕੱਟ ਦਿੱਤੀਆਂ ਗਈਆਂ, ਇਲਾਕੇ ਜਿਹੜੇ ਉਹ ਪੂਰੇ ਬਦਲ ਦਿੱਤੇ ਗਏ ਨੇ।
ਬਹੁਤ ਵੱਡੀ ਗਿਣਤੀ ਦੇ ਵਿੱਚ ਗਲਤ ਵੋਟਾਂ ਬਣਾ ਰਹੇ ਨੇ। ਜਿਹੜਾ ਜਿਨ੍ਹਾਂ ਦਾ ਫੋਨ ਆ ਜਾਂਦਾ ਐਮਐਲਏ ਦਾ, ਉਹਨਾਂ ਉਹਨਾਂ ਦੀਆਂ ਵੋਟਾਂ ਬਣਦੀਆਂ ਨੇ, ਉਹਨਾਂ ਦੀਆਂ ਹੁਣ ਵੀ ਬਣੀਆਂ ਨੇ।
ਹੂੰ
ਬਤਾਲੀ ਵੋਟਾਂ ਇੱਕ ਪੰਚਾਇਤ ਦੀਆਂ ਹੁਣ ਵੀ ਬਣੀਆਂ ਤੇ ਕਈ ਬੰਦੇ ਜਿਹੜੇ ਪਿਛਲੇ ਦੋ ਹਫ਼ਤਿਆਂ ਤੋਂ ਲੱਗੇ ਕਿ ਸਾਡੀਆਂ ਵੋਟਾਂ ਗਲਤ ਤਰੀਕੇ ਨਾਲ ਕੱਟੀਆਂ ਗਈਆਂ, ਅਸੀਂ ਐਮਪੀ ਦੀਆਂ ਵੋਟਾਂ ਵੀ ਪਾਈਆਂ ਆ, ਸਾਡੇ ਵੋਟਰ ਕਾਰਡ ਆ, ਅਸੀਂ ਜਨਮ ਦੋ ਤਿੰਨ ਪੀੜ੍ਹੀਆਂ ਤੋਂ ਇਸੇ ਪਿੰਡ 'ਚ ਰਹਿ ਰਹੇ ਹਾਂ, ਪਰ ਉਹਨਾਂ ਦੇ ਵੋਟਾਂ ਹੀ ਇੰਨੀ, ਕੋਈ ਪੁੱਛਣ ਵਾਲਾ ਹੀ ਨਹੀਂ ਗਾ ਵੀ ਹਾਂ ਵੀ ਕੋਈ ਗਲਤ ਹੋਇਆ, ਲਿਆਓ ਦੱਸੋ ਕੀ ਕਰਨਾ। ਕੋਈ ਬਹਿਣ ਨੂੰ ਤਿਆਰ ਨਹੀਂ ਗਾ ਆਪਣੀਆਂ ਸੀਟਾਂ ਤੇ। ਸੋ ਇਹ ਡਾਇਰੈਕਸ਼ਨ ਕਿਹਦੀ ਹੈ? ਮੇਰੀ ਇਲੈਕਸ਼ਨ ਕਮਿਸ਼ਨ, ਚੋਣ ਕਮਿਸ਼ਨ ਇੱਕੋ ਬੇਨਤੀ ਹੈ, ਚੋਣ ਕਮਿਸ਼ਨ ਅੰਮ੍ਰਿਤਸਰ ਦੀ ਇਲੈਕਸ਼ਨ 'ਚ ਇੰਟਰਫੇਅਰ ਕਰੇ। ਇਹਦੇ ਜਿੰਨੇ ਵੀ ਬਲਾਕ ਨੇ, ਚਾਹੇ ਮਜੀਠਾ ਆ, ਵੇਰਕਾ ਆ, ਅਟਾਰੀ ਆ, ਚੋਗਾਵਾਂ ਆ, ਹਰਸ਼ਾ ਛੀਨਾ ਆ, ਅਜਨਾਲਾ ਆ, ਜਿੰਨੇ ਵੀ ਬਲਾਕ ਨੇ, ਤਰਸਿੱਕਾ ਆ, ਜੰਡਿਆਲਾ ਆ, ਇਹਨਾਂ ਨੂੰ ਆ ਕੇ ਚੈੱਕ ਕਰੋ। ਤੁਹਾਡਾ ਜਿਹੜਾ ਤੰਤਰ ਹੈ ਇਲੈਕਸ਼ਨ ਚੋਣ ਕਮਿਸ਼ਨ ਦਾ, ਜਿਨ੍ਹਾਂ ਦੇ ਸਿਰ ਤੇ ਤੁਸੀਂ ਇਲੈਕਸ਼ਨ ਕਰਾਉਣਾ ਚਾਹੁੰਦੇ, ਪਾਰਦਰਸ਼ਤਾ ਉਹ ਬਿਲਕੁਲ ਪਿੱਠ ਕਰਕੇ ਖੜੇ ਨੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਵਿਰੁੱਧ।